ਖਹਿਰਾ ਸਾਹਿਬ, ਅੱਜ ਅੰਤਿਮ ਅਰਦਾਸ ਤੇ ਪਹੁੰਚੇ ਕਹਿਣਾ।
ਪਿੰਡ ਰਸੂਲਪੁਰ ਦੇ ਬਹੁਤ ਹੀ ਸਤਿਕਾਰਯੋਗ, ਪਿੰਡ ਰਸੂਲਪੁਰ ਤੋਂ
ਕੋਈ ਨੀ, ਕੋਈ ਨੀ। ਹਾਂਜੀ।
ਪਿੰਡ ਰਸੂਲਪੁਰ ਦੇ ਬਹੁਤ ਹੀ ਸਤਿਕਾਰਯੋਗ ਪਰਿਵਾਰ ਦੇ ਮੈਂਬਰ, ਜਿਹੜੇ ਪੂਰੇ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਅਕਾਲੀ ਦਲ ਦੇ ਲਈ ਲਾਈ, ਸੱਚਖੰਡ ਵਾਸੀ baba hazara singh ਜੀ, ਉਹਨਾਂ ਦੇ ਬੇਟੇ ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਮੌਕੇ ਇਕੱਠੇ ਹੋਏ ਆ, ਬਾਪੂ ਹਰਭਜਨ ਸਿੰਘ ਜੀ, ਤੇ ਉਹਨਾਂ ਦਾ ਅੱਜ ਜਿਹੜਾ ਸੰਸਕਾਰ ਹੈ, ਇੱਥੇ ਸਾਰੇ ਪਿੰਡ ਵਾਸੀ ਔਰ ਸਾਰੇ ਹਲਕੇ ਵਾਸੀ ਇੱਥੇ ਜੁਟੇ ਨੇ। ਇਹ ਜਿਹੜਾ ਪਰਿਵਾਰ ਹੈ, ਸ਼ੁਰੂ ਤੋਂ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਪੰਜਾਬੀਆਂ ਦੀ ਗੱਲ ਹੋਵੇ, ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਪਰਿਵਾਰ ਦੀ ਰਹੀ ਹੈ। baba hazara singh ਜੀ ਅਕਾਲੀ ਤੇ ਜਿਹੜੇ ਅੱਜ ਜਿਹਨਾਂ ਦਾ ਸੰਸਕਾਰ ਹੈ ਸਰਦਾਰ ਹਰਭਜਨ ਸਿੰਘ ਜੀ ਤੇ ਲੇਟ ਮਾਤਾ ਨਿਰੰਜਨ ਕੌਰ ਜੀ, ਇਹਨਾਂ ਨੇ ਪੂਰੀ ਜ਼ਿੰਦਗੀ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਿਹੜੀ ਸਮਰਪਿਤ ਕੀਤੀ ਹੈ। ਔਰ ਅੱਜ ਉਹਨਾਂ ਦੇ ਬੇਟੇ ਜਿਹੜੇ ਜਥੇਦਾਰ ਮਹਾ ਸਿੰਘ ਹੁਣੀ, ਉਹ ਜਿਹੜਾ ਸਮਾਜ ਦੀ ਜਿੱਥੇ ਸੇਵਾ ਕਰਦੇ ਆ, ਉੱਥੇ ਪੰਥ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਜਿਹੜਾ ਜੁੜੇ ਹੋਏ ਆ ਔਰ ਦਿਨ ਰਾਤ ਸੇਵਾ ਕਰਦੇ ਆ। ਜਿੱਥੇ ਅੱਜ ਪਰਿਵਾਰ ਨੂੰ ਘਾਟਾ ਪਿਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਜਦੋਂ ਇੱਦਾਂ ਦੇ ਇਨਸਾਨ ਦੁਨੀਆ ਤੋਂ ਜਾਂਦੇ ਆ, ਜਿਹੜੇ ਆਪਣੀ ਸਾਰੀ ਜ਼ਿੰਦਗੀ ਸਮਾਜ ਲਈ ਲਾਉਂਦੇ ਆ, ਤੇ ਉਹ ਜਿਹੜੀ ਕਮੀ ਉਹ ਪੂਰੀ ਨਹੀਂ ਹੋ ਸਕਦੀ। ਸੋ ਦਾਸ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਜਿਹੜਾ ਪਰਿਵਾਰ ਜਿੱਦਾਂ ਪਹਿਲਾਂ ਸਮਾਜ ਦੀ, ਕੌਮ ਦੀ, ਪੰਥ ਦੀ ਸੇਵਾ ਕਰਦਾ ਆ ਰਿਹਾ, ਉਸੇ ਤਰ੍ਹਾਂ ਜਿਹੜੀ ਸੇਵਾ ਨਿਭਾਉਂਦਾ। ਧੰਨਵਾਦ।
ਖਹਿਰਾ ਸਾਹਿਬ, ਅੱਜ ਅੰਤਿਮ ਅਰਦਾਸ ਤੇ ਪਹੁੰਚੇ ਕਹਿਣਾ।
ਪਿੰਡ ਰਸੂਲਪੁਰ ਦੇ ਬਹੁਤ ਹੀ ਸਤਿਕਾਰਯੋਗ, ਪਿੰਡ ਰਸੂਲਪੁਰ ਤੋਂ
ਕੋਈ ਨੀ, ਕੋਈ ਨੀ। ਹਾਂਜੀ।
ਪਿੰਡ ਰਸੂਲਪੁਰ ਦੇ ਬਹੁਤ ਹੀ ਸਤਿਕਾਰਯੋਗ ਪਰਿਵਾਰ ਦੇ ਮੈਂਬਰ, ਜਿਹੜੇ ਪੂਰੇ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਅਕਾਲੀ ਦਲ ਦੇ ਲਈ ਲਾਈ, ਸੱਚਖੰਡ ਵਾਸੀ baba hazara singh ਜੀ, ਉਹਨਾਂ ਦੇ ਬੇਟੇ ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਮੌਕੇ ਇਕੱਠੇ ਹੋਏ ਆ, ਬਾਪੂ ਹਰਭਜਨ ਸਿੰਘ ਜੀ, ਤੇ ਉਹਨਾਂ ਦਾ ਅੱਜ ਜਿਹੜਾ ਸੰਸਕਾਰ ਹੈ, ਇੱਥੇ ਸਾਰੇ ਪਿੰਡ ਵਾਸੀ ਔਰ ਸਾਰੇ ਹਲਕੇ ਵਾਸੀ ਇੱਥੇ ਜੁਟੇ ਹੋਏ। ਇਹ ਜਿਹੜਾ ਪਰਿਵਾਰ ਹੈ, ਸ਼ੁਰੂ ਤੋਂ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਪੰਜਾਬੀਆਂ ਦੀ ਗੱਲ ਹੋਵੇ, ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਪਰਿਵਾਰ ਦੀ ਰਹੀ ਹੈ। baba Hazara Singh ਜੀ ਅਕਾਲੀ ਤੇ ਜਿਹੜੇ ਅੱਜ ਜਿਹਨਾਂ ਦਾ ਸੰਸਕਾਰ ਹੈ ਸਰਦਾਰ ਹਰਭਜਨ ਸਿੰਘ ਜੀ ਤੇ ਲੇਟ ਮਾਤਾ ਨਿਰੰਜਨ ਕੌਰ ਜੀ, ਇਹਨਾਂ ਨੇ ਪੂਰੀ ਜ਼ਿੰਦਗੀ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਿਹੜੀ ਸਮਰਪਿਤ ਕੀਤੀ ਹੈ। ਔਰ ਅੱਜ ਉਹਨਾਂ ਦੇ ਬੇਟੇ ਜਿਹੜੇ ਜਥੇਦਾਰ ਮਹਾ ਸਿੰਘ ਹੁਣੀ, ਉਹ ਜਿਹੜਾ ਸਮਾਜ ਦੀ ਜਿੱਥੇ ਸੇਵਾ ਕਰਦੇ ਆ, ਉੱਥੇ ਪੰਥ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਜਿਹੜਾ ਜੁੜੇ ਹੋਏ ਆ ਔਰ ਦਿਨ ਰਾਤ ਸੇਵਾ ਕਰਦੇ ਆ। ਜਿੱਥੇ ਅੱਜ ਪਰਿਵਾਰ ਨੂੰ ਘਾਟਾ ਪਿਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਜਦੋਂ ਇੱਦਾਂ ਦੇ ਇਨਸਾਨ ਦੁਨੀਆ ਤੋਂ ਜਾਂਦੇ ਆ, ਜਿਹੜੇ ਆਪਣੀ ਸਾਰੀ ਜ਼ਿੰਦਗੀ ਸਮਾਜ ਲਈ ਲਾਉਂਦੇ ਆ, ਤੇ ਉਹ ਜਿਹੜੀ ਕਮੀ ਉਹ ਪੂਰੀ ਨਹੀਂ ਹੋ ਸਕਦੀ। ਸੋ ਦਾਸ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਜਿਹੜਾ ਪਰਿਵਾਰ ਜਿੱਦਾਂ ਪਹਿਲਾਂ ਸਮਾਜ ਦੀ, ਕੌਮ ਦੀ, ਪੰਥ ਦੀ ਸੇਵਾ ਕਰਦਾ ਆ ਰਿਹਾ, ਉਸੇ ਤਰ੍ਹਾਂ ਜਿਹੜੀ ਸੇਵਾ ਨਿਭਾਉਂਦਾ। ਧੰਨਵਾਦ।
ਖਹਿਰਾ ਸਾਹਿਬ, ਅੱਜ ਅੰਤਿਮ ਅਰਦਾਸ ਤੇ ਪਹੁੰਚੇ।
ਪਿੰਡ ਰਸੂਲਪੁਰ ਦੇ ਬਹੁਤ ਹੀ ਸਤਿਕਾਰਯੋਗ, ਪਿੰਡ ਰਸੂਲਪੁਰ ਤੋਂ
ਕੋਈ ਨੀ, ਕੋਈ ਹਾਂਜੀ।
ਪਿੰਡ ਰਸੂਲਪੁਰ ਦੇ ਬਹੁਤ ਹੀ ਸਤਿਕਾਰਯੋਗ ਪਰਿਵਾਰ ਦੇ ਮੈਂਬਰ, ਜਿਹੜੇ ਪੂਰੇ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਅਕਾਲੀ ਦਲ ਦੀ ਲਾਈ, ਸੱਚਖੰਡ ਵਾਸੀ baba Hazara Singh ਜੀ, ਉਹਨਾਂ ਦੇ ਬੇਟੇ ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਮੌਕੇ ਇਕੱਠੇ ਹੋਏ ਆ, ਬਾਪੂ ਹਰਭਜਨ ਸਿੰਘ ਜੀ, ਤੇ ਉਹਨਾਂ ਦਾ ਅੱਜ ਜਿਹੜਾ ਸੰਸਕਾਰ ਹੈ, ਇੱਥੇ ਸਾਰੇ ਪਿੰਡ ਵਾਸੀ ਔਰ ਸਾਰੇ ਹਲਕੇ ਵਾਸੀ ਇੱਥੇ ਜੁਟੇ ਹੋਏ। ਇਹ ਜਿਹੜਾ ਪਰਿਵਾਰ ਹੈ, ਸ਼ੁਰੂ ਤੋਂ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਪੰਜਾਬੀਆਂ ਦੀ ਗੱਲ ਹੋਵੇ, ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਪਰਿਵਾਰ ਦੀ ਰਹੀ ਹੈ। baba Hazara Singh ਜੀ ਅਕਾਲੀ ਤੇ ਜਿਹੜੇ ਅੱਜ ਜਿਹਨਾਂ ਦਾ ਸੰਸਕਾਰ ਹੈ ਸਰਦਾਰ ਹਰਭਜਨ ਸਿੰਘ ਜੀ ਤੇ ਲੇਟ ਮਾਤਾ ਨਿਰੰਜਨ ਕੌਰ ਜੀ, ਇਹਨਾਂ ਨੇ ਪੂਰੀ ਜ਼ਿੰਦਗੀ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਿਹੜੀ ਸਮਰਪਿਤ ਕੀਤੀ ਹੈ। ਔਰ ਅੱਜ ਉਹਨਾਂ ਦੇ ਬੇਟੇ ਜਿਹੜੇ ਜਥੇਦਾਰ ਮਹਾ ਸਿੰਘ ਹੁਣੀ, ਉਹ ਜਿਹੜਾ ਸਮਾਜ ਦੀ ਜਿੱਥੇ ਸੇਵਾ ਕਰਦੇ ਆ, ਉੱਥੇ ਪੰਥ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਜਿਹੜਾ ਜੁੜੇ ਹੋਏ ਆ ਔਰ ਦਿਨ ਰਾਤ ਸੇਵਾ ਕਰਦੇ ਆ। ਜਿੱਥੇ ਅੱਜ ਪਰਿਵਾਰ ਨੂੰ ਘਾਟਾ ਪਿਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਜਦੋਂ ਇੱਦਾਂ ਦੇ ਇਨਸਾਨ ਦੁਨੀਆ ਤੋਂ ਜਾਂਦੇ ਆ, ਜਿਹੜੇ ਆਪਣੀ ਸਾਰੀ ਜ਼ਿੰਦਗੀ ਸਮਾਜ ਲਈ ਲਾਉਂਦੇ ਆ, ਤੇ ਉਹ ਜਿਹੜੀ ਕਮੀ ਉਹ ਪੂਰੀ ਨਹੀਂ ਹੋ ਸਕਦੀ। ਸੋ ਦਾਸ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਜਿਹੜਾ ਪਰਿਵਾਰ ਜਿੱਦਾਂ ਪਹਿਲਾਂ ਸਮਾਜ ਦੀ, ਕੌਮ ਦੀ, ਪੰਥ ਦੀ ਸੇਵਾ ਕਰਦਾ ਆ ਰਿਹਾ, ਉਸੇ ਤਰ੍ਹਾਂ ਜਿਹੜੀ ਸੇਵਾ ਨਿਭਾਉਂਦਾ। ਧੰਨਵਾਦ।
ਖਹਿਰਾ ਸਾਹਿਬ, ਅੱਜ ਅੰਤਿਮ ਅਰਦਾਸ ਤੇ ਪਹੁੰਚੇ।
ਪਿੰਡ ਰਸੂਲਪੁਰ ਦੇ ਬਹੁਤ ਹੀ ਸਤਿਕਾਰਯੋਗ, ਪਿੰਡ ਰਸੂਲਪੁਰ ਤੋਂ
ਕੋਈ ਨੀ, ਕੋਈ ਨੀ। ਹਾਂਜੀ।
ਪਿੰਡ ਰਸੂਲਪੁਰ ਦੇ ਬਹੁਤ ਹੀ ਸਤਿਕਾਰਯੋਗ ਪਰਿਵਾਰ ਦੇ ਮੈਂਬਰ, ਜਿਹੜੇ ਪੂਰੇ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਅਕਾਲੀ ਦਲ ਦੇ ਲਈ ਲਾਈ, ਸੱਚਖੰਡ ਵਾਸੀ baba hazara singh ਜੀ, ਉਹਨਾਂ ਦੇ ਬੇਟੇ ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਮੌਕੇ ਇਕੱਠੇ ਹੋਏ ਆ, ਬਾਪੂ ਹਰਭਜਨ ਸਿੰਘ ਜੀ, ਤੇ ਉਹਨਾਂ ਦਾ ਅੱਜ ਜਿਹੜਾ ਸੰਸਕਾਰ ਹੈ, ਇੱਥੇ ਸਾਰੇ ਪਿੰਡ ਵਾਸੀ ਔਰ ਸਾਰੇ ਹਲਕੇ ਵਾਸੀ ਇੱਥੇ ਜੁਟੇ ਨੇ। ਇਹ ਜਿਹੜਾ ਪਰਿਵਾਰ ਹੈ, ਸ਼ੁਰੂ ਤੋਂ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਪੰਜਾਬੀਆਂ ਦੀ ਗੱਲ ਹੋਵੇ, ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਪਰਿਵਾਰ ਦੀ ਰਹੀ ਹੈ। baba hazara singh ਜੀ ਅਕਾਲੀ, ਤੇ ਜਿਹੜੇ ਅੱਜ ਜਿਹਨਾਂ ਦਾ ਸੰਸਕਾਰ ਹੈ ਸਰਦਾਰ ਹਰਭਜਨ ਸਿੰਘ ਜੀ ਤੇ ਲੇਟ ਮਾਤਾ ਨਿਰੰਜਨ ਕੌਰ ਜੀ, ਇਹਨਾਂ ਨੇ ਪੂਰੀ ਜ਼ਿੰਦਗੀ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਿਹੜੀ ਸਮਰਪਿਤ ਕੀਤੀ ਹੈ। ਔਰ ਅੱਜ ਉਹਨਾਂ ਦੇ ਬੇਟੇ ਜਿਹੜੇ ਜਥੇਦਾਰ ਮਹਾ ਸਿੰਘ ਹੁਣੀ, ਉਹ ਜਿਹੜਾ ਸਮਾਜ ਦੀ ਜਿੱਥੇ ਸੇਵਾ ਕਰਦੇ ਆ, ਉੱਥੇ ਪੰਥ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਜਿਹੜਾ ਜੁੜੇ ਹੋਏ ਆ ਔਰ ਦਿਨ ਰਾਤ ਸੇਵਾ ਕਰਦੇ ਆ। ਜਿੱਥੇ ਅੱਜ ਪਰਿਵਾਰ ਨੂੰ ਘਾਟਾ ਪਿਆ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਜਦੋਂ ਇੱਦਾਂ ਦੇ ਇਨਸਾਨ ਦੁਨੀਆ ਤੋਂ ਜਾਂਦੇ ਆ, ਜਿਹੜੇ ਆਪਣੀ ਸਾਰੀ ਜ਼ਿੰਦਗੀ ਸਮਾਜ ਲਈ ਲਾਉਂਦੇ ਆ, ਤੇ ਉਹ ਜਿਹੜੀ ਕਮੀ ਉਹ ਪੂਰੀ ਨਹੀਂ ਹੋ ਸਕਦੀ। ਸੋ ਦਾਸ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵਿਧਾਨ ਸਭਾ ਹਲਕਾ ਫਿਲੌਰ ਵੱਲੋਂ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਜਿਹੜਾ ਪਰਿਵਾਰ ਜਿੱਦਾਂ ਪਹਿਲਾਂ ਸਮਾਜ ਦੀ, ਕੌਮ ਦੀ, ਪੰਥ ਦੀ ਸੇਵਾ ਕਰਦਾ ਆ ਰਿਹਾ, ਉਸੇ ਤਰ੍ਹਾਂ ਜਿਹੜੀ ਸੇਵਾ ਨਿਭਾਉਂਦਾ। ਧੰਨਵਾਦ।